ਹਾਂਜੀ ਵੀ ਦੋਸਤੋ, ਜਿਨ੍ਹਾਂ ਬੱਚਿਆਂ ਨੂੰ ਜਾਂ ਫਿਰ ਵੱਡਿਆਂ ਨੂੰ ਭੁੱਖ ਨਹੀਂ ਨਾ ਲੱਗਦੀ, ਘਰ ਦੇ ਦਿਨ ਦੀਆਂ ਸਿਰਫ ਚਾਰ ਪੰਜ ਜਾਂ ਪੰਜ ਛੇ ਰੋਟੀਆਂ ਖਾਂਦੇ ਆ, ਭੁੱਖ ਦੀ ਸਮੱਸਿਆ ਬਹੁਤ ਜ਼ਿਆਦਾ ਲੋਕਾਂ ਨੂੰ ਆਉਂਦੀ ਆ ਕਿ ਭੁੱਖ ਹੀ ਨਹੀਂ ਲੱਗਦੀ, ਰੋਟੀ ਵੇਖਣ ਨੂੰ ਜੀਅ ਨਹੀਂ ਕਰਦਾ। ਜਦੋਂ ਬੱਚਿਆਂ ਦੇ ਕੋਲ ਰੋਟੀ ਲੈ ਕੇ ਆਈ ਦੀ ਆ ਤੇ ਬੱਚੇ ਕਹਿੰਦੇ ਆ ਕਿ ਅਸੀਂ ਨਹੀਂ ਖਾਣੀ, ਅਸੀਂ ਨਹੀਂ ਖਾਣੀ। ਪਰ ਇਹ ਜਿਹੜੀ ਚੀਜ਼ ਆ ਤੇ ਇੱਕ ਚੀਜ਼ ਆਪਾਂ ਹੋਰ ਮਿਲਾ ਕੇ ਜੇ ਆਪਾਂ ਇਹਦੀ ਚੀਜ਼ ਬਣਾ, ਪਾਣੀ ਬਣਾ ਕੇ ਜੇ ਆਪਾਂ ਆਪਣੇ ਬੱਚਿਆਂ ਨੂੰ ਜਾਂ ਜਿਹਨੂੰ ਵੀ ਭੁੱਖ ਨਹੀਂ ਲੱਗਦੀ ਉਹਨੇ ਪੀ ਲਿੱਤਾ, ਇੰਨੀ ਕੁ ਜ਼ਿਆਦਾ ਭੁੱਖ ਲੱਗੂਗੀ ਕਿ ਘਰ ਦਾ ਰਾਸ਼ਨ ਮੁੱਕ ਜਾਊਗਾ, ਲੱਕੜਾਂ ਜਿਹੜੀਆਂ ਵਾ ਉਹ ਚੱਬਣ ਤੱਕ ਜਾਣਗੇ ਆਪਣੇ ਬੱਚੇ। ਇੱਕ ਵਾਰ ਜੇ ਇਹ ਚੀਜ਼ ਪੀ ਲਈ, ਲਾਗੇ ਲਾਗੇ ਘਰਾਂ ਦਾ ਵੀ ਰਾਸ਼ਨ ਜਿਹੜਾ ਵਾ ਉਹ ਮੁਕਾ ਦੇਣਗੇ। ਇੰਨਾ ਕੁ ਇਹ ਜਿਹੜਾ ਤਗੜਾ ਤਰੀਕਾ ਵਾ। ਤੇ ਇਹ ਚੀਜ਼ ਦੋਸਤੋ ਕਿਵੇਂ ਬਣਾਉਣੀ ਆ, ਕਿਵੇਂ ਬਣਾ ਕੇ ਆਪਣੇ ਬੱਚਿਆਂ ਨੂੰ ਦੇਣੀ ਆ, ਉਹ ਮੈਂ ਤੁਹਾਨੂੰ ਦੱਸਦਾ। ਬਹੁਤ ਹੀ ਸੌਖਾ ਜਿਹਾ ਤਰੀਕਾ ਜੇ, ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰੇ ਤੱਕ, ਕਿਉਂਕਿ ਭੁੱਖ ਨਾ ਲੱਗਣ ਦੀ ਸਮੱਸਿਆ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਹੀ ਜੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ। ਸੋ ਦੋਸਤੋ, ਜਿੰਨਾ ਬੱਚਿਆਂ ਨੂੰ ਭੁੱਖ ਨਹੀਂ ਨਾ ਲੱਗਦੀ, ਜਮਾਂ ਹੀ ਭੁੱਖ ਨਹੀਂ ਲੱਗਦੀ, ਰੋਟੀ ਵੱਲ ਤੇ ਉਹ ਤੱਕਦੇ ਵੀ ਨਹੀਂ ਆ ਤੇ ਬਾਹਰਲੀਆਂ ਚੀਜ਼ਾਂ ਹੀ ਬਸ ਖਾਣ ਨੂੰ ਪੈਂਦੇ ਆ। ਪਰ ਦੋਸਤੋ, ਇਹਦੇ ਲਈ ਆਪਾਂ ਕਰਨਾ ਕੀ ਹੈ ਦੋਸਤੋ, ਜਿਹੜੀਆਂ ਮੇਨ ਮੇਨ ਗੱਲਾਂ ਜਿਹੜੀਆਂ ਮੈਂ ਦੋ ਤਿੰਨ ਦੱਸੂੰਗਾ ਨਾ, ਉਹਦਾ ਧਿਆਨ ਜ਼ਰੂਰ ਰੱਖਣਾ। ਇਹ ਨਹੀਂ ਹੈ ਕਿ ਆਪਾਂ ਕੋਈ ਹੋਰ ਹੀ ਕੰਮ ਕਰ ਲੈਣਾ, ਕਰਕੇ ਉਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਲੈਣਾ ਦੋਸਤੋ ਕੱਚ ਦਾ ਗਲਾਸ, ਕੱਚ ਦਾ ਗਲਾਸ ਹੀ ਲੈਣਾ ਆ। ਇਹ ਨਹੀਂ ਕਿ ਆਪਾਂ ਸਟੀਲ ਦਾ ਜਾਂ ਕੋਈ ਲੋਹੇ ਦਾ, ਇਹਦੇ ਗਲਾਸ ਹੀ ਇਹ ਜਿਹੜਾ ਤਰੀਕਾ ਵਾ ਕੰਮ ਕਰੂਗਾ। ਇੱਕ ਕੱਚ ਦਾ ਗਲਾਸ ਲੈ ਕੇ ਆਪਾਂ ਇਹਨੂੰ ਪਾਣੀ ਤੱਕ ਭਰ ਲੈਣਾ, ਪਰ ਪਾਣੀ ਕਿਹੜਾ ਪਾਉਣਾ ਉਹ ਵੀ ਤੁਹਾਨੂੰ ਨਾਲ ਦੱਸਦੇ ਆਂ। ਲਓ ਵੀ ਦੋਸਤੋ, ਇਹ ਜਿਹੜਾ ਆਪਾਂ ਪਾਣੀ ਪਾ ਲਿਆ ਨਾ, ਇਹ ਕੋਈ ਹੈਗਾ ਨਾਰਮਲ ਵਾਟਰ ਹੀ ਆ। ਪਰ ਦੋਸਤੋ, ਇਹ ਜਿਹੜਾ ਪਾਣੀ ਆ, ਤੁਸੀਂ ਪਹਿਲਾਂ ਗੈਸ ਦੇ ਉੱਤੇ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ। ਗਰਮ ਕਰ ਲੈਣਾ ਕਹਿਣ ਤੋਂ ਭਾਵ ਕਿ ਉਹਨੂੰ ਉਬਾਲਾ ਜਿਹਾ ਜਦੋਂ ਆ ਜਾਵੇ ਨਾ, ਪਾਣੀ ਨੂੰ ਪੂਰਾ ਉਬਾਲਾ ਜਿਹਾ ਆ ਜਾਵੇ, ਉਹ ਉਦੋਂ ਤੁਸੀਂ ਜਿਹੜਾ ਵਾ ਗੈਸ ਬੰਦ ਕਰਕੇ ਫੇਰ ਤੁਸੀਂ ਕੱਚ ਦੇ ਗਲਾਸ 'ਚ ਪਾਉਣਾ। ਗਰਮ ਗਰਮ ਨਹੀਂ ਪਾ ਲੈਣਾ, ਨਹੀਂ ਤੇ ਗਲਾਸ ਕੱਚ ਦਾ ਤੁਹਾਡਾ ਟੁੱਟ ਸਕਦਾ ਨਾ। ਦੋਸਤੋ, ਇਹ ਚੀਜ਼ ਜਦੋਂ ਤੁਸੀਂ ਪਾ ਲਈ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਹਿਲੀ ਚੀਜ਼ ਆਪਾਂ ਇਹਦੇ ਵਿੱਚ ਕੀ ਪਾਉਣੀ ਹੈ ਜੀ? ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਨਾ, ਤੁਸੀਂ ਰਸੋਈ ਦੇ ਵਿੱਚੋਂ ਹੀ ਲੈ ਲੈਣੀ ਹੈ, ਜਿਹੜੀ ਹਲਦੀ ਹੁੰਦੀ ਹੈ ਨਾ, ਹਲਦੀ ਲੈਣੀ ਦੋਸਤੋ, ਇੰਨੀ ਕੁ ਜਿਹੜੀ ਕਾਮਯਾਬ ਹੈ ਨਾ ਹਲਦੀ। ਹਲਦੀ ਦਾ ਦੋਸਤੋ ਥੋੜਾ ਜਿਹਾ, ਇਹ ਨਹੀਂ ਹੈ ਕਿ ਆਪਾਂ ਬਹੁਤਾ ਚਮਚਾ ਨਹੀਂ ਪਾ ਲੈਣਾ, ਥੋੜਾ ਜਿਹਾ ਚੁਟਕੀ ਕੁ ਹਲਦੀ ਜਿਹਨੂੰ ਕਹਿ ਦਿੰਦੇ ਨਾ ਆਪਾਂ, ਚੁਟਕੀ ਕੁ ਹਲਦੀ ਜਿਹੜੀ ਆ ਉਹ ਆਪਾਂ ਆਪਣੇ ਪਾਣੀ ਦੇ ਵਿੱਚ ਪਾ ਲੈਣੀ ਹੈ। ਲਓ ਜੀ, ਚੁਟਕੀ ਕੁ ਹਲਦੀ ਜਿਹੜੀ ਆਪਾਂ ਆਪਣੇ ਪਾਣੀ ਦੇ ਵਿੱਚ ਪਾ ਲਿੱਤੀ। ਉਸ ਤੋਂ ਬਾਅਦ ਦੋਸਤੋ ਤੁਸੀਂ ਦੂਜੀ ਚੀਜ਼ ਲੈਣੀ ਹੈ ਜੀ, ਇਹ ਤੋਂ ਸ਼ਹਿਦ ਲੈਣਾ ਜੀ। ਸ਼ਹਿਦ ਇਹ ਜਿਹੜਾ ਇੰਨਾ ਕੁ ਵਧੀਆ, ਆਪਣੀ ਭੁੱਖ ਨੂੰ ਇੰਨਾ ਕੁ ਜ਼ਿਆਦਾ ਵਧਾਉਂਦਾ ਆ, ਬੱਚਿਆਂ ਲਈ ਤੇ ਦੋਸਤੋ ਇਹ ਕਾਮਯਾਬੀ ਚੀਜ਼ ਹੈ। ਦੋਸਤੋ, ਵਧੀਆ ਸ਼ਹਿਦ ਲੈਣਾ, ਇਹ ਨਹੀਂ ਹੈ ਕਿ ਕੋਈ ਡੁਪਲੀਕੇਟ ਜਾਂ ਕੋਈ ਵੀ ਦੂਜਾ। ਤੇ ਸ਼ਹਿਦ ਲਓ ਦੋਸਤੋ ਕੱਢਿਆ ਕਢਾਇਆ ਤੇ ਜਾਂ ਫਿਰ ਕਿਸੇ ਚੰਗੀ ਕੰਪਨੀ ਦਾ ਸ਼ਹਿਦ ਆ ਉਹ ਲੈਣਾ ਆ। ਲਓ ਜੀ, ਸ਼ਹਿਦ ਲੈਣ ਤੋਂ ਬਾਅਦ ਆਪਾਂ ਇਹਦਾ ਕਰਨਾ ਕੀ ਹੈ ਕਿ ਇੱਕ ਚਮਚਾ ਜਿਹੜਾ ਸ਼ਹਿਦ ਦਾ ਨਾ, ਲਓ ਜੀ, ਇੱਕ ਚਮਚਾ ਸ਼ਹਿਦ ਦਾ ਆਪਾਂ ਆਪਣੇ ਪਾਣੀ ਦੇ ਵਿੱਚ ਪਾ ਲੈਣਾ ਜੀ। ਲਓ ਜੀ, ਸ਼ਹਿਦ ਵੀ ਆਪਾਂ ਇਹਦੇ ਵਿੱਚ ਪਾ ਲਿੱਤਾ। ਤੇ ਇਸ ਤੋਂ ਬਾਅਦ ਤੀਜੀ ਚੀਜ਼ ਦੋਸਤੋ, ਤੀਸਰੀ ਜਿਹੜੀ ਚੀਜ਼ ਹੈ ਨਾ, ਉਹ ਇੰਨੀ ਕੁ ਜ਼ਿਆਦਾ ਨਾਮੀ ਹੈ ਨਾ ਕਿ ਕੀ ਕਹਿਣ ਦੀ ਗੱਲ ਆ। ਇਹ ਦੋਸਤੋ ਨਿੰਬੂ, ਨਿੰਬੂ ਤੁਸੀਂ ਲੈਣਾ ਆ। ਨਿੰਬੂ ਦਾ ਤੁਸੀਂ ਅੱਧਾ ਅੱਧਾ ਨਿੰਬੂ ਹੀ ਲੈਣਾ ਜੀ। ਅੱਧਾ ਨਿੰਬੂ ਲੈ ਕੇ ਆਪਾਂ ਪਹਿਲਾਂ ਇਹਦੇ ਬੀਜ ਜਿਹੜੇ ਆ ਕੱਢ ਲੈਂਦੇ ਆ। ਅੱਧਾ ਨਿੰਬੂ ਦੋਸਤੋ ਪੂਰਾ ਆਪਾਂ ਇਹਦੇ ਵਿੱਚ ਨਿਚੋੜ ਦੇਣਾ।
ਲਓ ਵੀ ਦੋਸਤੋ, ਤਿੰਨ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਪਹਿਲੀ ਚੀਜ਼ ਆਪਾਂ ਪਾ ਦਿੱਤੀ ਜੀ ਇਹਦੇ ਵਿੱਚ ਹਲਦੀ ਦੀ ਚੁਟਕੀ, ਦੂਸਰਾ ਆਪਾਂ ਸ਼ਹਿਦ ਪਾ ਦਿੱਤਾ ਤੇ ਹੁਣ ਆਪਾਂ ਪਾ ਦਿੱਤਾ ਜਿਹੜਾ ਅੱਧਾ ਨਿੰਬੂ ਸੀ ਨਾ, ਉਹ ਪਾ ਦਿੱਤਾ ਹੈ। ਆਪਾਂ ਇਹਨੂੰ ਦੋਸਤੋ ਚੰਗੀ ਤਰ੍ਹਾਂ ਮਿਕਸ ਕਰਨਾ ਜੀ। ਮਿਕਸ ਦੋਸਤੋ ਇਹ ਨਹੀਂ ਹੈ ਕਿ ਆਪਾਂ ਮਾੜਾ ਜਿਹਾ ਮਿਕਸ ਕਰ ਲਿਆ, ਇਹਨੂੰ ਘੱਟੋ ਘੱਟ ਆਪਾਂ 5 ਮਿੰਟ ਮਿਕਸ ਕਰੀ ਜਾਣਾ ਵਾ। 5 ਮਿੰਟ ਮਿਕਸ ਕਰਨ ਦਾ ਮਤਲਬ ਹੈ ਕਿ ਆਪਣੀਆਂ ਜਿਹੜੀਆਂ ਤਿੰਨ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨਾ, ਪੂਰੇ ਦੀਆਂ ਪੂਰੀਆਂ ਘੁਲ ਮਿਲ ਜਾਣਗੀਆਂ। ਇਹਨੂੰ ਦੋਸਤੋ ਤੁਸੀਂ ਭਾਵੇਂ ਨੌਜਵਾਨ ਹੋ, ਭਾਵੇਂ ਬਜ਼ੁਰਗ ਹੋ ਤੇ ਭਾਵੇਂ ਆਪਣੇ ਬੱਚੇ ਆ ਜਿਨ੍ਹਾਂ ਨੂੰ ਭੁੱਖ ਨਹੀਂ ਨਾ ਲੱਗਦੀ, ਇਹ ਆਪਾਂ ਦਿਨ ਦੇ ਵਿੱਚ ਕਿਸੇ ਵੀ ਟਾਈਮ 'ਚ ਪੀ ਲੈਣੀ ਆ। ਤੇ ਇਹ ਚੀਜ਼ ਪੀਣ ਤੋਂ ਬਾਅਦ ਇਹ ਦੋਸਤੋ ਹਫ਼ਤੇ 'ਚ ਆਪਾਂ ਸਿਰਫ ਇੱਕ ਵਾਰ ਪੀਣੀ ਹੈ ਤੇ ਮਹੀਨੇ 'ਚ ਚਾਰ ਵਾਰ। ਤੇ ਜਦੋਂ ਆਪਾਂ ਹਫ਼ਤੇ 'ਚ ਇੱਕ ਵਾਰ ਤੇ ਮਹੀਨੇ 'ਚ ਚਾਰ ਵਾਰ ਪੀ ਲਈ ਜਾਂ ਆਪਣੇ ਬੱਚਿਆਂ ਨੂੰ ਪਿਆ ਦਿੱਤੀ, ਤੇ ਆਪਣੇ ਬੱਚਿਆਂ ਨੂੰ ਦੋਸਤੋ ਇੰਨੀ ਕੁ ਜ਼ਿਆਦਾ ਭੁੱਖ ਲੱਗੇਗੀ, ਆਪਣੇ ਘਰ ਦੇ ਵਿੱਚੋਂ ਰਾਸ਼ਨ ਮੁੱਕ ਜਾਊਗਾ। ਤੁਸੀਂ ਹਫ਼ਤੇ ਬਾਅਦ ਹੀ ਜਿਹੜਾ ਵਾ 2-2, 4-4 ਹਜ਼ਾਰ ਦਾ ਜਿਹੜਾ ਰਾਸ਼ਨ ਹੈ ਉਹ ਲਿਆਉਂਦੇ ਥੱਕ ਜਾਓਗੇ, ਪਰ ਬੱਚੇ ਖਾਣ ਤੋਂ ਨਹੀਂ ਥੱਕਣਗੇ। ਇੰਨਾ ਕੁ ਇਹ ਜਿਹੜਾ ਲਾਜਵਾਬ ਪਾਣੀ ਬਣ ਚੁੱਕਾ ਹੈ। ਇਹ ਪੀਣ ਤੋਂ ਬਾਅਦ ਤੇ ਦੋਸਤੋ ਜੇ ਰਾਸ਼ਨ ਮੁੱਕ ਗਿਆ ਤੇ ਤਾਂ ਵੀ ਤੁਹਾਡੇ ਬੱਚੇ ਜਿਹੜੇ ਲੱਕੜਾਂ ਚੱਬਣ ਤੱਕ ਜਾਣ, ਇੰਨੀ ਕੁ ਜ਼ਿਆਦਾ ਭੁੱਖ ਲੱਗਦੀ ਆ, ਆਪਣਾ ਜਿਹੜਾ ਢਿੱਡ ਆ ਉਹਨੂੰ ਖੋਹ ਪੈਂਦੀ ਆ ਕਿ ਕੁਝ ਨਾ ਕੁਝ ਖਾ ਲਈਏ, ਖਾ ਲਈਏ। ਤੇ ਬੱਚੇ ਸੁਕੜੇ ਪਏ ਆ ਨਾ, ਮੋਟੇ ਤਾਜ਼ੇ ਹੋ ਜਾਣਗੇ। ਤੁਸੀਂ ਇੱਕ ਵਾਰ ਇਹਨੂੰ ਬਣਾ ਕੇ ਦੋਸਤੋ ਪੀਓ ਜ਼ਰੂਰ, ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਤੇ ਗਾਂਹ ਦੀ ਗਾਂਹ ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ।